ਆਪਣਾ ਨਾ ਬਈ ਰਿਸ਼ਤੇਦਾਰ ਛੱਤੀ ਤੀਹ ਟਰੈਕਟਰ ਲਿਆਇਆ ਨਵਾਂ। ਚੱਲ ਆਪਾਂ ਵੀ ਦੇਖਿਆ, ਵਧਾਈਆਂ ਦਿੱਤੀਆਂ। ਮੈਨੂੰ ਕਹਿੰਦਾ ਬਈ ਦੇਖ, ਅਸੀਂ ਖੇਤ ਵਗ ਗਏ, ਜਦੋਂ ਵਾਹ ਵੂਹ ਕੇ ਦੇਖਿਆ ਟਰੈਕਟਰ ਬਹੁਤ ਸੋਹਣਾ ਅਤੇ ਬਹੁਤ ਵਧੀਆ ਜ਼ੋਰ ਮਾਰੇ। ਮੈਨੂੰ ਕਹਿੰਦਾ ਬਾਈ ਜੀ ਹਜੇ ਨਹੀਂ, ਕਹਿੰਦਾ ਇਹ ਗੱਲ ਬਣੀ, ਕਹਿੰਦਾ ਹਜੇ ਤਾਂ ਇਹ ਕੁਛ ਵੀ ਜ਼ੋਰ ਨਹੀਂ ਮਾਰਦਾ। ਮੈਂ ਕਿਹਾ ਵੀ ਯਾਰ ਵਧੀਆ ਤਾਂ ਜ਼ੋਰ ਮਾਰਦਾ ਟਰੈਕਟਰ, ਕੋਈ ਗਰਮ ਨਹੀਂ ਹੁੰਦਾ, ਜਮਾਂ ਨਜ਼ਾਰਾ, ਨਵਾਂ ਟਰੈਕਟਰ ਹੈ ਯਾਰ। ਕਹਿੰਦਾ ਨਹੀਂ ਬਾਈ ਹਜੇ ਤਾਂ ਇਹ ਕੁਛ ਵੀ ਜ਼ੋਰ ਨਹੀਂ ਮਾਰਦਾ, ਕਹਿੰਦਾ ਹਜੇ ਤਾਂ ਆਪਾਂ ਨਾ ਇਹਦੀ ਮੋਡੀਫਿਕੇਸ਼ਨ ਕਰਾ ਕੇ ਲਿਆਵਾਂਗੇ। ਉਹ ਮੈਂ ਕਿਹਾ ਯਾਰ ਮੋਡੀਫਿਕੇਸ਼ਨ ਨਾਲ ਕੀ ਹੋ ਜੂ, ਤੇਰੇ ਕੋਲੇ ਤੇਰਾਂ ਹਲ ਹੈਗੇ, ਗਿਆਰਾਂ ਫੁੱਟੀ ਟਰਾਲੀ ਆ ਅਤੇ ਜਿਹੜੇ ਤੇਰੇ ਸੰਦ ਸੰਦੇੜਾ ਕੋਈ ਤੇਰੇ ਕੋਲੇ ਅੱਠ ਫੁੱਟਾ ਆਹ ਰੂਟਾਵੇਟਰ ਵਗੈਰਾ ਹੈਗਾ, ਅਤੇ ਮੈਂ ਕਿਹਾ ਯਾਰ ਤੇਰਾ ਇਹ ਵਧੀਆ ਤਾਂ ਸੰਦ ਸੰਦੇੜਾ ਖਿੱਚੀ ਜਾਂਦਾ ਹੈਗਾ, ਕਿਹੜੀ ਕਿਹੜੀ ਚੀਜ਼ ਨਹੀਂ ਖਿੱਚਦਾ? ਕਹਿੰਦਾ ਨਹੀਂ ਬਾਈ ਯਾਰ ਐਂ ਨਹੀਂ ਕਹਿੰਦਾ ਬਣਦੀ ਗੱਲ, ਤੂੰ ਕਹਿੰਦਾ ਦੇਖੇਗਾ। ਅਤੇ ਕਹਿੰਦਾ ਵੀ ਯਾਰ ਐਂ ਨਾ ਫਿਰ ਸ਼ਰੀਕ ਅਤੇ ਆਂਢੀ ਗੁਆਂਢੀ ਕਹਿੰਦਾ ਯਾਰ ਜਾਂ ਕੋਈ ਪੰਗਾ ਪੁੰਗਾ ਪੈ ਜਾਏ, ਕਹਿੰਦਾ ਕਿਸੇ ਨਾਲ ਟਰੈਕਟਰ ਪਿੱਛੇ ਨਾ ਹਟੇ। ਉਹ ਮੈਂ ਕਿਹਾ ਯਾਰ ਮੈਨੂੰ ਵੀਹ ਸਾਲ ਹੋ ਗਏ ਵਾਹੀ ਕਰੀ ਜਾਂਦੇ ਨੂੰ, ਅੱਜ ਦੇਖ ਕੋਈ ਮੇਰੇ ਖੇਤ 'ਚ ਤਾਂ ਵਾਹਣ ਵਾਹੁੰਦੇ ਵੇਲੇ ਆਇਆ ਨਹੀਂ ਲਿਆ ਕੇ ਹਲ ਵੀ ਕਿਸੇ ਨੇ ਮੇਰੇ ਬਰਾਬਰ ਧਰਤੇ ਹੁਣ ਵੀ ਯਾਰ ਅੜੀ ਪਹੁੰਚਾ ਤਾਂ ਮੇਰੇ ਨਾਲ ਟਰੈਕਟਰ ਤੋਰ ਜਾਂ ਮੇਰੇ ਨਾਲ ਦਬਾ ਲੈ ਜਾਂ ਖਿੱਚ ਕੇ ਦਿਖਾ। ਆਪੋ ਆਪਣੇ ਵਾਹਣ ਵਾਹੁਣੇ ਆ ਯਾਰ, ਆਪਾਂ ਖੇਤੀ ਕਰਨੀ ਆ ਯਾਰ, ਵਧੀਆ ਆਪਦੀ ਖੇਤੀ ਵਧੀਆ ਪਿਆਰ ਨਾਲ ਯਾਰ ਸਵਾਦ ਨਾਲ ਕਰੋ ਯਾਰ। ਇਹ ਯਾਰ ਮੈਨੂੰ ਤਾਂ ਕੋਈ ਤੇਰੀ ਗੱਲ ਜੀ ਯਾਰ ਵਧੀਆ ਨਵੇਂ ਟਰੈਕਟਰ ਦੀ ਨਾ ਜੜ ਕੱਢ। ਕਹਿੰਦਾ ਨਾ ਬਾਈ ਯਾਰ। ਚਲੋ ਬਾਈ ਉਹ ਨਾ ਮੰਨਿਆ ਅਤੇ ਉਹ ਟਰੈਕਟਰ ਮੋਡੀਫਿਕੇਸ਼ਨ ਕਰਾ ਲਿਆ ਟਰੈਕਟਰ 'ਤੇ ਪਤਾ ਨਹੀਂ ਕਿੰਨੇ ਕੁ ਪੈਸੇ ਲਾ ਕੇ ਆਇਆ, ਟਰੈਕਟਰ ਦਾ ਜ਼ੋਰ ਬਹੁਤ ਜ਼ਿਆਦਾ ਮਾਰਨ ਲੱਗ ਗਿਆ, ਬਹੁਤ ਤਕੜਾ ਹੋ ਗਿਆ। ਅਸੀਂ ਬੈਠੇ ਬੈਠਿਆਂ ਨੇ ਸੋਚਿਆ ਯਾਰ ਬਾਈ ਵੀ ਯਾਰ ਇਹ ਗੱਲ ਗਈ ਕਿੱਧਰ ਨੂੰ, ਵੀ ਜਦੋਂ ਆਪਾਂ ਕੰਪਨੀ ਦਸ ਲੱਖ ਦਾ ਟਰੈਕਟਰ ਬਾਰਾਂ ਲੱਖ ਦਾ ਟਰੈਕਟਰ ਆਪਾਂ ਨੂੰ ਬਣਾ ਕੇ ਤਿਆਰ ਕਰਕੇ ਦੇ ਸਕਦੀ ਆ, ਅਤੇ ਵੀ ਯਾਰ ਕੰਪਨੀ ਤੋਂ ਟਰੈਕਟਰ ਕਿਉਂ ਨਹੀਂ ਜ਼ੋਰ ਮਾਰਨ ਲੱਗਦਾ। ਅਸੀਂ ਨਾ ਬਾਈ ਯਾਰ ਕੁਛ ਇਹ ਮੰਨ ਲਓ ਵੀ ਸਵਾਲ ਲਿਖੇ ਨੇ, ਮੰਨ ਕੇ ਚੱਲੋ ਵੀ ਇਹ ਕੁਛ ਪੁਆਇੰਟ ਤੁਸੀਂ ਦੇਖੋ ਵੀ ਤੁਹਾਨੂੰ ਠੀਕ ਲੱਗੇ, ਆਪਾਂ ਤੁਹਾਡੇ ਨਾਲ ਇਹ ਗੱਲਬਾਤ ਸਾਂਝੀ ਕਰਦੇ ਹਾਂ। ਵੀਡੀਓ ਛੱਡਿਓ ਨਾ, ਵੀਡੀਓ ਪੂਰੀ ਸੁਣਿਓ ਵੀਰ ਬਣ ਕੇ। ਹੈਂ ਵੀ ਨੰਬਰ ਇੱਕ ਤਾਂ ਯਾਰ ਵੀ ਜੇ ਮੰਨ ਲਓ ਵੀ ਮੈਂ ਕੁਆਂਟਲ ਭਾਰ ਚੱਕ ਸਕਦਾ, ਪਹਿਲੀ ਗੱਲ ਤਾਂ ਜੇ ਮੈਂ ਕੁਆਂਟਲ ਜਾਂ ਤੁਸੀਂ ਵੀ ਮੰਨ ਲਓ ਕੁਆਂਟਲ ਭਾਰ ਚੱਕ ਸਕਦੇ ਹੋ, ਕੋਈ ਆਪਾਂ ਹਰ ਵਕਤ ਨਹੀਂ ਯਾਰ ਮੋਢਿਆਂ 'ਤੇ ਕੁਆਂਟਲ ਭਾਰ ਚੱਕ ਕੇ ਤੁਰੇ ਫਿਰਦੇ। ਆਪਾਂ ਸ਼ਮਤਾ ਆਪਣੀ ਹੈਗੀ ਆ ਵੀ ਇੱਕ ਬੰਦਾ ਕੁਆਂਟਲ ਭਾਰ ਚੱਕ ਸਕਦਾ, ਕੋਈ ਉਹ ਹਰ ਵਕਤ ਮੋਢਿਆਂ 'ਤੇ ਕੁਆਂਟਲ ਭਾਰ ਚੱਕ ਕੇ ਤਾਂ ਨਹੀਂ ਤੁਰਿਆ ਫਿਰਦਾ। ਇਹਦਾ ਜੇ ਆਪਾਂ ਅਰਥ ਸਮਝ ਕੇ ਵੀ ਜੇ ਟਰੈਕਟਰ ਫਰਜ਼ ਕਰ ਲਓ ਉਹਨਾਂ ਨੇ ਮੋਡੀਫਿਕੇਸ਼ਨ ਕਰਕੇ ਪੰਜਾਹ ਹਾਰਸ ਪਾਵਰ ਨੂੰ ਪਝੱਤਰ ਹਾਰਸ ਪਾਵਰ ਕਰ ਲਿਆ, ਕੋਈ ਉਹ ਹਰ ਵਕਤ ਤਾਂ ਨਹੀਂ ਉਹਨਾਂ ਨੇ ਪਝੱਤਰ ਹਾਰਸ ਪਾਵਰ ਦਾ ਜ਼ੋਰ ਲਵਾਉਣਾ। ਹਰ ਵਕਤ ਤਾਂ ਆਪਾਂ ਪੰਜਾਹ ਐਚ ਪੀ ਜਾਂ ਸੱਠ ਐਚ ਪੀ ਦਾ ਜ਼ੋਰ ਵੀ ਨਹੀਂ ਲਵਾਉਂਦੇ, ਆਮ ਤਾਂ ਆਪਾਂ ਬੱਤ ਹਲ 'ਤੇ ਹਿਸਾਬ ਨਾਲ ਹੀ ਤੋਰਦੇ ਹਾਂ ਟਰੈਕਟਰ, ਤੋੜਦੇ ਤਾਂ ਨਹੀਂ, ਪਹਿਲੀ ਗੱਲ। ਫਿਰ ਜਦੋਂ ਨੋਰਮਲ ਕੰਮ ਕਰਨਾ ਆਪਾਂ ਇੰਨਾ ਜ਼ੋਰ ਲਵਾਉਣਾ ਹੀ ਨਹੀਂ ਟਰੈਕਟਰ ਦਾ ਹਰ ਵਕਤ, ਤਾਂ ਫਿਰ ਉਹ 'ਤੇ ਪੈਸੇ ਕਿਉਂ ਲਵਾਏ ਮੰਨ ਲਓ ਲਾਏ ਜਾਂਦੇ ਆਪਾਂ। ਚਲੋ ਲਾ ਲਏ, ਨਹੀਂ ਹਟੇ ਆਪਾਂ, ਭਾਈ ਪੰਗਾ ਪੈ ਜਾਂਦਾ ਕਿਸੇ ਨਾਲ, ਪਿੱਛੇ ਕਾਹਨੂੰ ਹਟੇ ਟਰੈਕਟਰ, ਚਲੋ ਲਾ ਲਏ। ਫਿਰ ਇਹਦਾ ਯਾਰ ਵੀ ਕੀ ਕੰਪਨੀ ਨੂੰ ਨਹੀਂ ਪਤਾ ਲੱਗਿਆ ਵੀ ਇਹ ਜ਼ੋਰ ਇੱਥੋਂ ਵੱਧ ਹੈਗਾ ਅਤੇ ਆਹ ਗੱਲਬਾਤ ਵੀ ਆਪਣੇ ਜਿਹੜੇ ਲੋਕਲ ਮਿਸਤਰੀ ਆ ਇਹ ਉਹਨਾਂ ਨਾਲੋਂ ਜ਼ਿਆਦਾ ਤਕੜੇ ਹੋ ਗਏ ਦਿਮਾਗ ਦੇ ਵਿੱਚ, ਵੀ ਉਹ ਫਿਰ ਮੂਰਖ ਆ ਅਤੇ ਇਹ ਸਿਆਣੇ ਹੋ ਗਏ। ਜੇ ਇਹ ਗੱਲ ਨਹੀਂ ਤਾਂ ਫਿਰ ਆਪਾਂ ਕਰਾਉਣੇ ਕਾਹਤੋਂ ਆ?
ਇਹ ਚੀਜ਼ ਜਿਹੜੇ ਆਪਾਂ ਹੁਣ ਟਰੈਕਟਰ ਮੋਡੀਫਿਕੇਸ਼ਨ ਕਰਾਈ ਜਾਂਦੇ ਹਾਂ, ਇਹਦੇ ਰਿਜ਼ਲਟ ਤਾਂ ਅਗਾਂਹ ਨਿਕਲਣਗੇ ਜਾ ਕੇ। ਹੁਣ ਤਾਂ ਆਪਾਂ ਨੂੰ ਕਿਹੜਾ ਟਰੈਕਟਰ ਚੰਗੇ ਲੱਗਦੇ ਆ। ਸਾਨੂੰ ਜਿਹੜੇ ਇਹਦੇ ਕੁਛ ਗੱਲਾਂ ਇਹਦੀਆਂ ਗਲਤ ਲੱਗੀਆਂ, ਉਹ ਅਸੀਂ ਤੁਹਾਨੂੰ ਦੱਸਦੇ ਆ ਵੀ ਨੰਬਰ ਇੱਕ ਤਾਂ ਟਰੈਕਟਰ ਦੀ ਜਿਹੜੀ ਲਾਈਫ ਆ ਉਹ ਘਟਦੀ ਆ ਮੋਡੀਫਿਕੇਸ਼ਨ ਨਾਲ। ਉਹ ਕਿਵੇਂ? ਵੀ ਹੁਣ ਟਰੈਕਟਰ ਦਾ ਇੰਜਨ ਪੰਜਾਹ ਐਚ ਪੀ ਆ, ਤਾਂ ਮਗਰਲਾ ਹਿੱਸਾ ਹੈ ਜਿਹੜਾ ਮਗਰਲੇ ਗੇਅਰ ਦੀਆਂ ਗਲਾਰੀਆਂ ਹੈ, ਕੋਈ ਬ੍ਰੇਕ ਸਿਸਟਮ ਹੈ, ਕੁਛ ਵੀ ਹੈ, ਜਿਹੜਾ ਪਿਛਲੇ ਪਾਸੇ ਜਿਹੜੀ ਉਹਦੀ ਬਾਡੀ ਹੈ ਟਰੈਕਟਰ ਦੀ, ਉਹ ਪੰਜਾਹ ਐਚ ਪੀ ਦੇ ਹਿਸਾਬ ਨਾਲ ਹੀ ਬਣਾਈ ਹੈ ਨਾ ਕੰਪਨੀ ਨੇ। ਜਦੋਂ ਟਰੈਕਟਰ ਆਪਾਂ ਜ਼ਿਆਦਾ ਜ਼ੋਰ ਮਾਰਨ ਲਾ ਲਿਆ ਤਾਂ ਉਹ ਪਿਛਲੀ ਪਲੇ ਵੀ ਜਲਦੀ ਪਊਗੀ, ਪਿਛਲਾ ਹਿੱਸੇ ਦੀ ਤੋੜ ਭੰਨ ਟਰੈਕਟਰ ਛੇਤੀ ਕਰੂਗਾ। ਅਤੇ ਮੂਹਰੋਂ ਤਾਂ ਆਪਾਂ ਪਹਿਲਾਂ ਹੀ ਖੁਲ੍ਹਾਤਾ ਟਰੈਕਟਰ, ਜਿਹੜੀਆਂ ਸੀਲਾਂ ਸੂਲਾਂ ਜਿਹੀਆਂ ਹੁੰਦੀਆਂ ਉਹ ਤਾਂ ਪੱਟ ਕੇ ਪਰੇ ਮਾਰੀਆਂ। ਟਰੈਕਟਰ ਜੜ ਮੂਹਰੋਂ ਤਾਂ ਆਪਾਂ ਕੱਢ ਹੀ ਦਿੱਤੀ ਅਤੇ ਟਰੈਕਟਰ ਪਿੱਛੋਂ ਜੜ ਉਹ ਆਪ ਹੀ ਕੱਢ ਦੂਗਾ, ਆਪਾਂ ਨੂੰ ਲੋੜ ਨਹੀਂ, ਕਿਉਂਕਿ ਉਹ ਜਦੋਂ ਇੰਜਨ ਤਕੜਾ ਹੋ ਗਿਆ ਉਹ ਆਪ ਹੀ ਤੋੜ ਦੂਗਾ ਟਰੈਕਟਰ ਨੂੰ ਪਿੱਛੋਂ। ਚਲੋ ਇੱਕ ਤਾਂ ਸਾਨੂੰ ਇਹ ਪੁਆਇੰਟ ਲੱਗਿਆ ਵੀ ਜੇ ਟਰੈਕਟਰ ਕੰਪਨੀ ਪਾਵਰ ਵਧਾ ਕੇ ਦੇਊਗੀ ਨਾ, ਤਾਂ ਕੰਪਨੀ ਪਿਛਲਾ ਹਿੱਸਾ ਵੀ ਮਜ਼ਬੂਤ ਲਾ ਕੇ ਦੇਊਗੀ। ਜੇ ਤੁਸੀਂ ਕਹੋਗੇ ਵੀ ਅਸੀਂ ਪਾਵਰ ਵਧਾ ਲਈ ਤਾਂ ਅਸੀਂ ਫਿਰ ਮਗਰਲਾ ਹਿੱਸਾ ਵੀ ਬਈ ਵੱਡਾ ਲਿਆ ਕੇ ਲਾ ਲਿਆਂਗੇ, ਅਤੇ ਫਿਰ ਟਰੈਕਟਰ ਹੀ ਵੱਡਾ ਲੈ ਲਓ, ਰਹਿ ਕੀ ਗਿਆ ਫਿਰ? ਇੰਜਣ ਤੁਸੀਂ ਤਕੜਾ ਕਰ ਲਿਆ, ਟਰੈ ਤੁਹਾਡਾ ਪਿਛਲਾ ਹਿੱਸਾ ਰਿਪੇਅਰ ਪਾਉਣ ਲੱਗ ਗਿਆ, ਫਿਰ ਤੁਸੀਂ ਪਿਛਲਾ ਹਿੱਸਾ ਲੈਣ ਲੈਣ ਭੱਜੇ ਫਿਰਦੇ ਹੋ ਵੀ ਸਾਡੇ ਤਾਂ ਯਾਰ ਕੋਈ ਗੱਲ ਇਹ ਹਜਮ ਜਿਹੀ ਨਹੀਂ ਆਈ। ਇੱਕ ਉਦਾਹਰਨ ਲੈ ਲਓ ਬਾਈ ਯਾਰ, ਵੀ ਸੱਤ ਸੌ ਪੈਂਤੀ ਟਰੈਕਟਰ ਆ ਸਵਰਾਜ ਦਾ। ਸਵਰਾਜ ਕੰਪਨੀ ਨੇ ਸੱਤ ਸੌ ਪੈਂਤੀ ਟਰੈਕਟਰ 'ਤੇ ਜੇ ਟਰਬੋ ਲਾ ਦੇ, ਟਰਬੋ ਲਾ ਕੇ ਟਰੈਕਟਰ ਪੰਜਾਹ ਐਚ ਪੀ ਜ਼ੋਰ ਮਾਰਨ ਲਾਤਾ। ਇੱਕ ਪਾਸੇ ਤੁਸੀਂ ਰੀਜਨਲ ਸਵਰਾਜ ਕਢਾ ਲਓ ਪੰਜਾਹ ਐਚ ਪੀ ਜਾਂ ਪਚਵੰਜਾ ਐਚ ਪੀ, ਉਹਨਾਂ ਦੋਨਾਂ ਨੂੰ ਜੇ ਆਪਾਂ ਲਗਾਤਾਰ ਚਲਾਵਾਂਗੇ ਤਾਂ ਸਵਰਾਜ ਅੱਠ ਸੌ ਪਚਵੰਜਾ ਦੀ ਜਿਹੜੀ ਲਾਈਫ ਆ ਉਹ ਜ਼ਿਆਦਾ ਰਹੂਗੀ। ਸੱਤ ਸੌ ਪੈਂਤੀ ਦਾ ਇੰਜਨ ਛੋਟਾ, ਉਹਦੀ ਲਾਈਫ ਉਸ ਹਿਸਾਬ ਨਾਲ ਘਟੂਗੀ। ਉਹ ਇਹ ਤਾਂ ਮਤਲਬ ਚਿੱਟੇ ਦੇ ਨਸ਼ੇ ਵਾਲੀ ਗੱਲ ਆ, ਜਿਹੜੀਆਂ ਇਹ ਚੀਜ਼ਾਂ ਕਰਕੇ ਦਿੰਦੇ ਆ ਨਾ, ਜਿਵੇਂ ਨੌਜਵਾਨ ਕੇਰਾਂ ਨਸ਼ੇ 'ਤੇ ਲੱਗਦਾ ਲੱਗਦਾ ਕੇਰਾਂ ਤਾਂ ਉਹ ਛਾਲਾਂ ਵੱਧ ਹੀ ਮਾਰਦਾ ਹੁੰਦਾ, ਪਰ ਥੋੜ੍ਹੇ ਸਮੇਂ ਬਾਅਦ ਚੱਲ ਕੇ ਪਤਾ ਲੱਗਦਾ ਵੀ ਕੀ ਭਾਅ ਪੈਂਦੀ ਆ, ਨੁਕਸਾਨ ਸਰੀਰ ਦਾ ਕਿੰਨਾ ਕੁ ਹੁੰਦਾ। ਤਾਂ ਕਰਕੇ ਬਾਈ ਟਰੈਕਟਰ ਨਵੇਂ ਟਰੈਕਟਰ ਲਿਆ ਲਿਆ ਕੇ ਬਾਈ ਯਾਰ ਨਾ ਭੰਨੋ, ਇਹਨਾਂ ਦੀ ਲਾਈਫ ਘਟੂਗੀ ਟਰੈਕਟਰਾਂ ਦੀ, ਪੱਕਾ ਹੀ ਘਟੂਗੀ, ਇਹੋ ਜਿਹੀ ਗੱਲ ਨਹੀਂ ਵੀ ਨਾ ਘਟੇ। ਜਿਹੜਾ ਟਰੈਕਟਰ ਰੀਜਨਲ ਕੰਪਨੀ, ਜਿਹੜੀ ਕੰਪਨੀ ਟਰਬੋ ਲਾ ਕੇ ਦਿੰਦੀ ਆ, ਉਹ ਟਰਬੋ ਲਾ ਕੇ ਵੀ ਪਾਵਰ ਦੇ ਦਾਇਰੇ ਦੇ ਵਿੱਚ ਟਰੈਕਟਰ ਨੂੰ ਰੱਖਦੀ ਆ, ਤਾਂ ਜੋ ਟਰੈਕਟਰ ਵੀਹ ਸਾਲ ਤੀਹ ਸਾਲ ਟਰੈਕਟਰ ਲੰਮੀ ਉਹਦੀ ਲਾਈਫ ਆ ਜਿਹੜੀ ਉਹ ਚੱਲ ਸਕੇ, ਟਰੈਕਟਰ ਈਜੀ ਰਹੇ, ਟਰੈਕਟਰ ਸੌਖਾ ਰਹੇ। ਤਾਂ ਇਹ ਪਾਵਰਾਂ ਕੰਪਨੀਆਂ ਲੁਕੋਈਆਂ ਹੁੰਦੀਆਂ ਨੇ, ਇੰਜਨ ਵੱਡੇ ਦਿੱਤੇ ਹੁੰਦੇ ਆ ਵੀ ਪਿਛਲਾ ਹਿੱਸਾ ਸਾਰਾ ਸਿਸਟਮ ਵਧੀਆ ਐ, ਕਿਸੇ ਪਾਸੇ ਗੂੰਜ ਨਾ ਪਵੇ, ਜਮਾਂ ਐ ਸੁੱਤਾ ਚੱਲੇ ਟਰੈਕਟਰ, ਅਤੇ ਟਰੈਕਟਰ ਨੂੰ ਤੋੜੋ ਨਾ। ਪਹਿਲਾਂ ਤਾਂ ਆਪਣਾ ਇਹ ਪੁਆਇੰਟ ਸੀ। ਦੂਜਾ ਪੁਆਇੰਟ ਵੀ ਜਿਹੜੇ ਹੁਣ ਮੇਲੇ ਕਰਾਉਣ ਲੱਗ ਗਏ, ਜਿਵੇਂ ਆਹ ਟਰੈਕਟਰ ਟੋਚਨ ਮੁਕਾਬਲੇ, ਤਵੀਆਂ ਖਿੱਚ ਮੁਕਾਬਲੇ, ਆਹ ਟਰਾਲੇ ਖਿੱਚ ਮੁਕਾਬਲੇ, ਉੱਥੇ ਟਰੈਕਟਰਾਂ ਦਾ ਤੁਸੀਂ ਦੇਖਦੇ ਹੋ ਕੀ ਹਾਲ ਹੁੰਦਾ।
ਟਰੈਕਟਰ ਬਹੁਤ ਤਕੜੇ ਹੋ ਗਏ ਭਾਈ, ਬਹੁਤ ਤੀਜੇ ਤੀਜੇ ਹਾਈ 'ਚ ਟਰਾਲੀ ਖਿੱਚੀ ਫਿਰਦੇ ਆ ਪੀਕ ਦੇ ਵਿੱਚ। ਟਰੈਕਟਰ ਤਾਂ ਆਪਾਂ ਬਹੁਤ ਤਕੜੇ ਕਰ ਲਏ, ਪਰ ਉਹ ਮੇਲੇ 'ਤੇ ਜਾ ਕੇ ਜੇ ਆਪਾਂ ਜਾਗੇ ਜਾਂ ਆਪਣੇ ਬੱਚੇ ਜਾਣ, ਉੱਥੋਂ ਕੀ ਸਿੱਖ ਕੇ ਆਉਣਗੇ ਵੀ ਮੈਂ ਵੀ ਟਰੈਕਟਰ ਨੂੰ ਤਕੜਾ ਕਰਨਾ ਹੈ। ਰੋਲ ਮਾਡਲ ਬਣ ਗਏ ਨਾ, ਸਿੱਖਾਂਗੇ ਤਾਂ ਉਹੀ ਜਿਹੜੇ ਕੁਛ ਦੇਖਾਂਗੇ। ਤਾਂ ਫਿਰ ਉਹ ਆ ਕੇ ਪੈਸੇ ਕਿਤਨਾ ਕੁਛ ਬਸ ਫੜ ਕੇ ਆਪਦੇ ਟਰੈਕਟਰਾਂ ਨਾਲ ਪੰਗੇ ਉਹ ਲੈਣਗੇ, ਟਰੈਕਟਰ ਤਕੜੇ ਕਰਨਗੇ। ਚਲੋ ਟਰੈਕਟਰ ਤਕੜੇ ਹੋ ਗਏ ਭਾਈ, ਚਲੋ ਟਰੈਕਟਰ ਤਕੜੇ ਕਰਕੇ ਵਾਹੀ ਕਰ ਲੈਣਗੇ, ਵਾਹਣ ਵਾਹ ਲੈਣਗੇ। ਅਤੇ ਪਰ ਉਹਨਾਂ ਦੇ ਆਪ ਦੇ ਵਜਨ ਆਪ ਦੇ ਵਜਨ ਤਾਂ ਆਪਣੇ ਜਿਹੜੇ ਬਜ਼ੁਰਗ ਸੀ ਕੁਆਂਟਲ ਪਲੱਸ ਸੀ, ਆਪ ਤਾਂ ਆਪਾਂ ਆ ਕੇ ਪੈਂਹਠ ਸੱਤਰ ਕਿੱਲੋ ਦੇ ਵਿੱਚ ਤਾਂ ਗੱਭਰੂ ਪੰਤਾਲੀ ਪੰਜਾਹ ਕਿੱਲੋ ਦੇ ਵੀ ਹੈਗੇ ਆ। ਅਤੇ ਫਿਰ ਗਾਹਾਂ ਮੈਨੂੰ ਐਂ ਨਹੀਂ ਸਮਝ ਆਉਂਦੀ ਵੀ ਜਵਾਕਾਂ ਦਾ ਤਾਂ ਬੁਰਾ ਹਾਲ ਹੋਈ ਜਾਂਦਾ, ਖੁਰਾਕ ਕੋਈ ਨਾ ਤਾਂ ਕਿਸੇ ਤੋਂ ਖਾਧੀ ਜਾਂਦੀ ਹੈ, ਨਾ ਕਿਸੇ ਨੂੰ ਖੁਰਾਕ ਮਿਲਦੀ ਆ। ਚੱਲ ਕਬੱਡੀ 'ਤੇ ਪੈਸਾ ਲੱਗਦਾ, ਕਬੱਡੀ ਦੇ ਮੇਲਿਆਂ 'ਤੇ ਜਾ ਕੇ ਜਿਹੜੇ ਮੁੰਡੇ ਜਾਂਦੇ ਨੇ, ਦੇਖਦੇ ਨੇ, ਉਹਨਾਂ ਦੇ ਮਨ ਦੇ ਵਿੱਚ ਕੇਰਾਂ ਚਾਰ ਦਿਨ ਤਾਂ ਮੱਝਾਂ ਨੂੰ ਪੱਠੇ ਪਾਉਂਦੇ ਹੀ ਆ ਉਹ, ਵੀ ਆਪਾਂ ਮੱਝ ਆਪਣੀ ਦੁੱਧ ਦੇਊਗੀ, ਮੈਂ ਦੁੱਧ ਅੱਡ ਪੀਊਂਗਾ, ਘਿਓ ਖਾਊਂਗਾ, ਵੀ ਮੈਂ ਤਕੜਾ ਹੋਊਂਗਾ, ਆਪਦੀ ਜਿਹੜੀ ਬਾਡੀ ਆ ਮਜ਼ਬੂਤ ਕਰੂੰਗਾ। ਇਹ ਯਾਰ ਤੁਸੀਂ ਟਰੈਕਟਰ ਮਜ਼ਬੂਤ ਠੀਕ ਹੈ ਵੀ ਦੇਖ ਲਿਆ ਮੇਲਾ ਭਾਈ, ਹਾਂ ਭਾਈ ਐਂ ਟਰਬੋ ਲੱਗ ਗਈ, ਆਪਾਂ ਨੂੰ ਗਿਆਨ ਆ ਗਿਆ, ਐਂ ਟਰਬੋ ਲੱਗ ਗਈ, ਐਂ ਪੰਪ ਦੀ ਟਾਰਕ ਚੱਕਤੀ, ਐਂ ਸਪਰਿੰਗ ਪਾਤਾ, ਐਂ ਉਹ ਕਰਤਾ, ਬਹੁ ਕਰਤਾ, ਠੀਕ ਆ, ਜ਼ੋਰ ਮਾਰਨ ਲੱਗ ਗਿਆ ਟਰੈਕਟਰ, ਮੰਨ ਗਏ ਤੁਹਾਡੀ ਗੱਲ। ਟਰੈਕਟਰ ਤਕੜੇ ਕਰੀ ਨਾ, ਇਹ ਇਹ 'ਚੋਂ ਸਿੱਖਿਆ ਕੀ ਮਿਲਦੀ ਹੈ? ਤੁਹਾਡਾ ਤੁਹਾਨੂੰ ਸਵਾਲ ਆਪਣਾ ਸਵਾਲ ਆ ਬਾਈ ਕਮੇਟੀ ਵਾਲਿਆਂ ਨੂੰ। ਜਾਂ ਤੁਸੀਂ ਕੰਮ ਹੋਰ ਕਰੋ, ਜੇ ਮੇਲੇ ਕਰਾਉਣੇ ਕਰਵਾਓ, ਆਪਾਂ ਇਹ ਨਹੀਂ ਕਹਿੰਦੇ। ਮੈਂ ਮੇਲੇ ਪਹਿਲੇ ਦਿਨੋਂ ਬਲਦਾਂ ਦੇ ਵੀ ਹੁੰਦੇ ਤੁਰੇ ਆਏ ਆ, ਇਹ ਵੀ ਇਹ ਵੀ ਹੁਣ ਜੱਟਾਂ ਦੇ ਬਲਦ ਹੀ ਆ। ਤੁਸੀਂ ਟਰੈਕਟਰ ਦੀਆਂ ਸੀਲਾਂ ਚੈੱਕ ਕਰੋ, ਪੰਪਾਂ ਦੀਆਂ ਸੀਲਾਂ ਚੈੱਕ ਕਰੋ, ਟਰੈਕਟਰ ਰੀਜਨਲ ਆ ਜਿਹੜੇ ਟਰੈਕਟਰ ਆ ਉਹਨਾਂ ਦੇ ਮੁਕਾਬਲੇ ਕਰਾਓ। ਫਿਰ ਹੁਣ ਵਿੱਚ ਬੁੱਧੀਮਾਨ ਜੀਵ ਕਹਿਣਗੇ ਵੀ ਮਤਲਬ ਰੀਜਨਲ ਤੱਕ ਤੋਰ ਨਾ ਲਵੇ। ਆਪਾਂ ਨੂੰ ਪੰਡਤ ਨੇ ਨਹੀਂ ਦੱਸਿਆ ਵੀ ਆਪਾਂ ਉੱਥੇ ਬਾਰਾਂ ਫੁੱਟ ਜਾਂ ਪੰਦਰਾਂ ਫੁੱਟੀ ਟਰਾਲੀ ਪਾਉਣੀ ਆ, ਜਿੰਨੀ ਖਿੱਚ ਸਕਦਾ ਦਸ ਫੁੱਟੀ ਪਾ ਲਓ, ਗਿਆਰਾਂ ਫੁੱਟੀ ਪਾ ਲਓ, ਥੱਲੇ ਪੀਕ ਜੀ ਘੱਟ ਬਣਾ ਲਓ। ਲੋਕਾਂ ਨੂੰ ਕੁਛ ਪਤਾ ਤਾਂ ਲੱਗੇ ਨਾ, ਉਹਦਾ ਕੋਈ ਫਾਇਦਾ ਤਾਂ ਹੋਵੇ। ਜੇ ਹੁਣ ਰੀਜਨਲ ਟਰੈਕਟਰ ਉੱਥੇ ਜਾਣਗੇ ਮੇਲਿਆਂ ਦੇ ਵਿੱਚ, ਆਪਾਂ ਨਹੀਂ ਕਿਸੇ ਨੇ ਟਰੈਕਟਰ ਨਵਾਂ ਖੜਾਉਣਾ, ਆਪਾਂ ਨੂੰ ਪਤਾ ਲੱਗ ਜੂ, ਜਾਣਕਾਰੀ ਹੋ ਜੂ ਵੀ ਯਾਰ ਆਹ ਟਰੈਕਟਰ ਟਰਾਲੀ 'ਚ ਕਮਜ਼ੋਰ ਆ, ਆਹ ਟਰੈਕਟਰ ਤਕੜਾ, ਉਹਦਾ ਆਪਾਂ ਨੂੰ ਪੈਸੇ ਲਾਉਣ ਦਾ ਕੋਈ ਤਸੱਰ ਵੀ ਹੋਵੇ। ਇਹ ਹੁਣ ਇਹ ਟਰੈਕਟਰ ਥੋੜ੍ਹੀ ਜਿੱਤਦੇ ਆ, ਤਾਂ ਮੋਡੀਫਿਕੇਸ਼ਨ ਜਿੱਤਦੇ ਆ ਯਾਰ। ਹੁਣ ਇੱਕ ਪੰਜਾਹ ਐਚ ਪੀ ਟਰੈਕਟਰ ਕੰਪਨੀ ਮੰਨੋ, ਇੱਕ ਜਿਵੇਂ ਹੁਣ ਉਣਾਹਠ ਗਿਆਰਾਂ ਜਾਂ ਅਰਜਨ ਸੱਠ ਐਚ ਪੀ ਆ, ਹੁਣ ਬਵੰਜਾ ਦਸ ਪੰਜਾਹ ਐਚ ਪੀ ਆ ਫਰਜ਼ ਕਰ ਲਓ, ਅਤੇ ਜੇ ਬਵੰਜਾ ਦਸ ਜਿੱਤ ਗਿਆ ਅਤੇ ਉਹ ਹਾਰ ਗਿਆ, ਉਹ ਤਾਂ ਫਿਰ ਦਸ ਪਾਵਰ ਮੰਨ ਲਓ ਕਿ ਚਲੋ ਘੱਟ ਸੀ, ਟਰੈਕਟਰ ਜਿੱਤ ਕਿਵੇਂ ਗਿਆ? ਕਿਉਂਕਿ ਉਹ ਮੋਡੀਫਿਕੇਸ਼ਨ ਜ਼ਿਆਦਾ ਭਈ ਭੈੜੀ ਝੱਲਦਾ ਗਾ, ਰੀਜਨਲ ਹੈਗਾ, ਅਗਲਾ ਕਹਿੰਦਾ ਉਹ ਦੇਸੀ ਹੈ। ਅਤੇ ਫਿਰ ਇਹ ਹੁਣ ਉਹ ਤਾਂ ਫਿਰ ਅਗਲਾ ਮਿਸਤਰੀ ਭਾਲਣ ਭੱਜ ਲੂ ਵੀ ਕਿਹੜੇ ਮਿਸਤਰੀ ਤੋਂ ਕਰਾਇਆ, ਮਿਸਤਰੀਆਂ ਦੇ ਘਰ ਫਿਰ ਭਰਾਂਗੇ ਆਪਾਂ। ਸਾਡੀ ਬੇਨਤੀ ਬਾਈ ਜੀ ਇਹੀ ਹੈ, ਬਾਹਲਿਆਂ ਗੱਲਾਂ ਦਾ ਵੀ ਕੋਈ ਦਮ ਨਹੀਂ, ਬਾਹਲੀ ਲੰਮੀ ਵੀਡੀਓ ਦਾ ਕੋਈ ਦਮ ਨਹੀਂ ਲਿਜਾਣ ਦਾ, ਵੀ ਨਵੇਂ ਟਰੈਕਟਰ ਯਾਰ ਨਾ ਗਾਲੋ, ਨਵੇਂ ਟਰੈਕਟਰ ਨਾ ਖੜ੍ਹਾਓ। ਟਰੈਕਟਰਾਂ ਨੂੰ ਜਿਵੇਂ ਆਪਾਂ ਕਹਿੰਦੇ ਵੀ ਜਵਾਕਾਂ ਵਾਂਗੂ ਪਿਆਰ ਕਰੋ, ਟਰੈਕਟਰ ਦੀ ਜੜ ਨਾ ਕੱਢੋ, ਖੇਤੀ ਕਰੋ ਨਜ਼ਾਰੇ ਨਾਲ, ਸਵਾਦ ਨਾਲ। ਟਰੈਕਟਰਾਂ ਦੀ ਲਾਈਫ ਲੰਬੀ ਹੁੰਦੀ ਆ। ਜਿਹੜੇ ਹੁਣ ਪਹਿਲਾਂ ਨੀਲੇ ਢਿੱਡ ਵਾਲੇ ਛੱਤੀ ਤੀਹ ਛਪੰਜਾ ਤੀਹ ਟਰੈਕਟਰ ਆਏ ਸੀ, ਉਹਨਾਂ ਨੂੰ ਤੀਹ ਤੀਹ ਸਾਲ ਹੋ ਗਏ, ਪੱਚੀ ਪੱਚੀ ਸਾਲ ਹੋ ਗਏ, ਉਹ ਟਰੈਕਟਰ ਹਜੇ ਤੱਕ ਉਹਨਾਂ ਦੇ ਇੰਜਣ ਗੇਅਰ ਖੁੱਲ੍ਹੇ ਨਹੀਂ ਵਿੱਚ ਜਿਨ੍ਹਾਂ ਨੇ ਸਾਂਭ ਕੇ ਰੱਖੇ ਆ। ਅਤੇ ਜਿਹੜੇ ਉਦੋਂ ਬਾਅਦ ਜ਼ਿਆਦਾ ਜੁਰਮਾਨੇ ਆਏ ਸੀ, ਆਹ ਟੀ ਐਕਸ ਟਰੈਕਟਰ ਜਾਂ ਹੋਰ ਕਾਲੇ ਇੰਜਣ ਵਾਲੇ, ਉਹ ਉਦੋਂ ਮਗਰੋਂ ਆ ਕੇ ਖੁੱਲ੍ਹ ਚੁੱਕੇ ਆ।
ਹੁਣ ਲੋਕ ਪੰਜ ਪੰਜ ਸਾਲਾਂ ਬਾਅਦ, ਸਾਲ ਸਾਲ ਬਾਅਦ ਟਰੈਕਟਰ ਦਾ ਗੇਅਰ ਖੋਲ੍ਹ ਦਿੰਦੇ ਆ, ਜਿਹੜੇ ਬਾਹਲਾ ਜ਼ੋਰ ਲਵਾਉਂਦੇ ਆ, ਅਤੇ ਪਹਿਲਾਂ ਲੋਕ ਵੀਹ ਵੀਹ ਸਾਲ ਟਰੈਕਟਰ ਖੋਲ੍ਹਣ ਨਹੀਂ ਦਿੰਦੇ ਸੀ। ਹਾਂ, ਜਿਹਦੇ ਕੋਲੇ ਜ਼ਿਆਦਾ ਜਾਇਦਾਦ ਆ, ਕੋਈ ਸੌ ਕਿੱਲੇ ਵਾਲਾ, ਪੰਜਾਹ ਕਿੱਲੇ ਵਾਲਾ, ਜਿਹੜਾ ਭਾਈ ਚਾਰ ਸਾਲਾਂ ਬਾਅਦ ਜਾਂ ਦੋ ਸਾਲਾਂ ਬਾਅਦ ਜਾਂ ਪੰਜ ਸਾਲਾਂ ਬਾਅਦ ਟਰੈਕਟਰ ਨਵਾਂ ਫੇਰ ਲਿਆਊ, ਉਹ ਆਪਦੀਆਂ ਖੇਡਾਂ ਖੇਡ ਲਏ। ਜਿਹੜੇ ਕੋਈ ਸਾਡੇ ਵਰਗੇ ਕੋਈ ਛੋਟੇ ਜ਼ਿਮੀਂਦਾਰ ਹੈ, ਕੋਈ ਮਾਤੜ ਧਮਾਤੜ ਹੈ, ਉਹ ਬਾਈ ਉਹਨਾਂ ਦਾ ਦੇਖਾ ਦੇਖੀ ਨਾ ਐਵੇਂ ਪੈਸੇ ਪੱਟੋ, ਨਾ ਐਵੇਂ ਖਰਚੇ ਕਰੋ। ਜਿਹੜੇ ਹੁਣ ਆਪਾਂ ਇੱਕ ਗੱਲ ਹੋਰ ਕਹੀਏ, ਬਾਹਰਲੇ ਦੇਸ਼ਾਂ ਦੇ ਵਿੱਚ ਟਰੈਕਟਰ ਹੈ, ਬਾਹਰਲੇ ਦੇਸ਼ਾਂ ਦੇ ਵਿੱਚ ਟਰੈਕਟਰ ਜਿਹੜੇ ਜ਼ਿਆਦਾ ਪਾਵਰ ਵਾਲੇ ਤੁਸੀਂ ਦੇਖਦੇ ਹੋਵੋਗੇ, ਉਹਨਾਂ ਦਾ ਵਜਨ ਕਿੰਨਾ ਹੈਵੀ ਹੁੰਦਾ। ਹੁਣ ਆਪਣੇ ਟਰੈਕਟਰਾਂ ਦੇ ਮਗਰਲੇ ਹਿੱਸੇ ਤਾਂ ਮਾੜੇ ਮਾੜੇ ਆ, ਤੌੜੇ ਜਿੱਡਾ ਇੰਜਣ ਆ, ਉਹਦੇ ਵਿੱਚ ਤੁਸੀਂ ਲਾ ਕੇ ਟਰਬੋ ਸ਼ਰਬੋ ਉਹਨੂੰ ਲਾਟਾਂ ਮਾਰਨ ਲਾਤਾ, ਪਿਛਲੇ ਪਾਸੇ ਉਹਦੇ ਬੈਰਿੰਗ ਸ਼ੈਰਿੰਗ ਉਹ ਕੀ ਦੱਸੋ ਵੀ ਕਿੰਨੇ ਕਮਜ਼ੋਰ ਆ, ਜਾਂ ਟਰੈਕਟਰ ਦਾ weight ਵੀ ਟਰੈਕਟਰ ਪੂਰਾ ਕਰਦਾ ਹੋਵੇ ਨਾ। ਤਾਂ ਕਰਕੇ ਯਾਰ ਬਈ ਇਹ ਚੀਜ਼ਾਂ ਐਵੇਂ ਵੇਖਾ ਵੇਖੀ ਨਾ ਕਰੋ। ਲਾਸਟ ਤੇ ਤੁਹਾਨੂੰ ਫਿਰ ਕਹਿਣੇ ਆ ਵੀ ਖੇਤੀ ਕਰੋ ਸਵਾਦ ਨਾਲ, ਟਰੈਕਟਰ ਰੱਖੋ ਰੀਝ ਨਾਲ, ਵਧੀਆ ਕੋਸ਼ਿਸ਼ ਰੱਖੋ। ਪਹਿਲਾਂ ਆਪਣੇ ਬਜ਼ੁਰਗ ਟਰੈਕਟਰ ਮਗਰਲੀ ਲਾਈਟ ਵੀ ਨਹੀਂ ਡਿੱਗਣ ਦਿੰਦੇ ਸੀ ਵੀ ਯਾਰ ਮੇਰੀ ਰੀਝ ਨਾਲ ਆ, ਸਾਂਭ ਕੇ ਰੱਖਦੇ ਸੀ। ਉਹ ਸੋਚ ਸਹੀ ਸੀ ਕਿਤੇ ਨਾ ਕਿਤੇ। ਮੈਨੂੰ ਲੱਗਦਾ ਵੀ ਆਪਾਂ ਹੁਣ ਕਿਤੇ ਨਾ ਕਿਤੇ ਭਟਕੀ ਜਾਂਦੇ ਹਾਂ ਰਾਹ ਤੋਂ। ਟਰੈਕਟਰ ਜ਼ੋਰ ਬਹੁਤ ਬਹੁਤ ਵਧੀਆ ਮਾਰਦੇ ਆ, ਤੇਲ ਬਹੁਤ ਖੁੱਲ੍ਹਾ ਛਕਦੇ ਆ, ਅਤੇ ਐਵੇਂ ਪੰਗਿਆਂ 'ਚ ਨਾ ਪਾਓ। ਆਪਦੇ ਸੁਣਨ ਵਾਸਤੇ ਡੈਕ ਲਾਓ, ਖੇਤੀ ਲਈ ਟਰੈਕਟਰ ਲਓ, ਨਾ ਕਿ ਦੂਜਿਆਂ ਨੂੰ ਦਿਖਾਉਣ ਵਾਸਤੇ। ਲੋੜ ਮੁਤਾਬਕ ਫੋਨਾਂ 'ਤੇ ਪੈਸੇ ਲਾਓ, ਆਪਣੇ ਮਾਇਨੇ ਮੁਤਾਬਕ ਬਈ ਰਹਿਣ ਵਾਸਤੇ ਘਰ ਪਾਓ, ਲੋਕਾਂ ਨੂੰ ਦਿਖਾਉਣ ਵਾਸਤੇ ਨਾ ਪਾਓ। ਸਤਿ ਸ਼੍ਰੀ ਅਕਾਲ ਜੀ।